ਫਿਰ ਮੈਂ ਕੀ ਕਰਦੀ ਆ ਮੈਂ ਇੱਕ ਵਾਰੀ ਦੇਖੋ, ਮੈਂ ਬਹਿ ਗਿਆ, ਠੀਕ ਆ।
ਨਾ ਬਸ। ਕੀ ਕਰਦਾ ਹੁਣ ਤੂੰ?
ਮੈਂ ਬਹਿ ਗਿਆ, ਮੈਂ ਲਾ ਕੇ ਪੈਰ, ਠੀਕ ਆ, ਮੈਂ ਪੈਰ ਲਾ ਕੇ ਬਹਿ ਗਿਆ। ਮੈਂ ਉਹ ਕਰ ਆਹ ਦੇਖੋ ਕਿੱਥੇ ਪਹੁੰਚ ਗਿਆ। ਕਹਿ ਲੈਣਾ।
ਦੇਖ ਲਓ ਜੀ, ਉੱਤਮ ਨਜ਼ਾਰੇ ਲਈ ਜਾਂਦਾ।
ਲਿਆ ਹੀ ਲੈਂਦਾ।
ਖੇਲ ਦੇ ਵਿੱਚ ਨਹਾਈ ਜਾਂਦਾ, ਖੇਲ ਦੇ ਵਿੱਚ। ਲੈ ਤੁਸੀਂ ਕਰੀ ਜਾਂਦੇ ਹੁਣ ਫੋਨ।
ਬਾਪੂ ਕਿੱਧਰ ਨੂੰ ਗਿਆ?
ਬਾਪੂ ਪਤਾ ਨਹੀਂ ਸਾਈਕਲ ਲੈ ਕੇ ਭੱਗ ਗਿਆ।
ਮੈਂ ਕਿਹਾ ਸੀ ਮੈਂ ਕਿਹਾ ਗੱਲ ਤਾਂ ਕਰਦਾ ਮੈਂ ਗੱਲ
ਲਓ ਜੀ, ਮੰਮੀ ਹੁਣੀ ਪਾਉਣ ਲੱਗ ਗਏ ਪੱਠੇ। ਕਿੰਨੇ ਕੁ ਰਹਿ ਗਏ?
ਮੰਮੀ।
ਸਾਰਿਆਂ ਨੂੰ ਪਾਤੇ। ਉੱਤਮ ਆਇਆ ਹੁਣ ਪੁੱਤ ਨਾਲ ਉੱਤੋਂ ਦਾ ਔਖਾ ਚੱਤ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਆਪਣੇ YouTube channel sran family ਤੇ। ਕਿਵੇਂ ਹੋ ਸਾਰੇ ਜਾਣੇ? ਤੇ ਜਿਹੜੇ ਭੈਣ ਭਰਾ ਆਪਾਂ ਨੂੰ YouTube ਤੋਂ ਦੇਖਦੇ ਆ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਤੇ ਜਿਹੜੇ ਦੇਖਦੇ ਆਪਾਂ ਨੂੰ Facebook ਤੋਂ, ਗਗਨਦੀਪ ਕੌਰ ਗਗਨ ਨਾਮ ਦਾ ਆਪਣਾ ਪੇਜ ਆ, ਉਹਨੂੰ ਜਾ ਕੇ ਜਰੂਰ ਫੋਲੋ ਕਰਿਓ। ਉਸ ਤੇ ਵੀ ਆਪਾਂ ਵੀਡੀਓ ਜਿਹੜੀ ਅਪਲੋਡ ਕਰਦੇ ਹੁੰਦੇ ਆਗੇ। ਤੇ ਹੁਣ ਆਪਾਂ ਬਲੌਗਿੰਗ ਆ ਜਿਹੜਾ ਆਪਾਂ ਉਸ ਤੇ ਵੀ ਅਪਲੋਡ ਕਰਿਆ ਕਰਾਂਗੇ। ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਮੇਰੀ, ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਆਪਣੀ ਗਗਨਦੀਪ ਕੌਰ 7454, ਤੇ ਉਹਨੂੰ ਜਾ ਕੇ ਜਰੂਰ ਫੋਲੋ ਕਰਿਓ। ਤੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਜੀ। ਆਪਾਂ ਆਏ ਹੋਏ ਹਾਂ ਆਪਣੇ ਪਿੰਡ, ਪੇਕਿਆਂ ਦੇ ਪਿੰਡ। ਤੇ ਕੱਲ ਆਏ ਸੀ ਆਪਾਂ ਸ਼ਾਮ ਜੇ ਨੂੰ। ਇਹ ਵਿਹਲਾ ਨਹੀਂ ਹੁੰਦਾ ਹਜੇ। ਕੱਲ ਆਏ ਸੀ ਆਪਾਂ ਸ਼ਾਮ ਜੇ ਨੂੰ ਤੇ ਅੱਜ ਹੈਗੀ ਦੂਜੇ ਦਿਨ ਦੀ ਮਾਰਨਿੰਗ ਸ਼ੁਰੂ ਹੋ ਗਈ। ਕੱਲ ਰੱਖੜੀਆਂ ਸੀਗੀਆਂ ਤੇ ਰੱਖੜੀਆਂ ਆਪਾਂ ਬੰਨ੍ਹਤੀਆਂ ਸੀਗੀਆਂ ਕੱਲ, ਤੇ ਅੱਜ ਨੈਕਸਟ ਡੇ ਹੋ ਗਿਆ ਸਟਾਰਟ। ਮਾਰਨਿੰਗ ਹੋ ਗਈ ਤੇ ਮੰਮੀ ਹੁਣੀ ਬਣਾ ਰਹੀਆਂ ਰੋਟੀ, ਮੰਮੀ ਹੁਣੀ ਬਣਾ ਰਹੀਆਂ ਰੋਟੀ।
ਤੇ ਉਧਰ ਚਿੜੀਆਂ ਦੇਖੋ ਕਿੰਨੀਆਂ ਆ ਰਹੀਆਂ ਨੇਗੀਆਂ ਦਾਣਾ ਖਾਣ, ਆਹ ਫਿਰਦੀਆਂ ਨੇ। ਉੱਥੇ ਨਾ ਚੌਲ ਪਾਏ ਹੋਏ ਆ, ਚੌਲ ਤੇ ਦਾਣੇ, ਤੇ ਚਿੜੀਆਂ ਉੱਥੇ ਖਾ ਕੇ ਜਾਂਦੀਆਂ ਨੇ। ਉੱਡ ਗਈਆਂ, ਪਹਿਲਾਂ ਪੀਲੇ ਰੰਗ ਵਾਲੀਆਂ ਸੀ, ਮੈਥੋਂ ਕੈਪਚਰ ਨਹੀਂ ਹੋਈਆਂ, ਉਹ ਤੁਹਾਨੂੰ ਦਿਖਾਉਂਦੀ ਮੈਂ ਜ਼ਰੂਰ। ਉਹ ਦੇਖੋ ਬੈਠੀਆਂ ਨੇ, ਕੈਮਰਾ ਜ਼ੂਮ ਕਰਦੀ ਆ ਹੁਣ। ਇਹ ਆਹ ਸੀ, ਆਹ ਫਿਰਦੀਆਂ ਨੇ ਕਿੰਨੀਆਂ, ਉਹ ਬੈਠੀਆਂ ਨੇ।
ਲੈ।
ਉਧਰ ਬੱਕਰਾ ਵੀਰ ਜੀ ਖੜਾ। ਬਿਸਤਰੇ ਹਜੇ ਸਾਡੇ ਐ ਪਏ ਨੇ, ਦੇਖੋ
ਏਸੀ ਤੋਂ ਬਿਨਾਂ ਔਖਾ ਹੁੰਦਾ ਵਾ।
ਬਿਸਤਰੇ ਐ ਪਏ ਨੇ, ਇਹਨਾਂ ਨੂੰ ਹਵਾ ਲੱਗਣ ਦੇਣੀ ਆ, ਫੇਰ ਇਹਨਾਂ ਨੂੰ ਚੱਕਣਾਗਾ। ਤੇ ਸਾਡੇ ਲਹਿੰਦੀ ਹੈ ਚੌਰ ਤੇ ਰੋਟੀ। ਚੌਰ ਲੋ ਕੀ ਕਹਿੰਦੇ ਆ ਕਿੱਥੇ ਕਿੱਥੇ, ਸਾਡੇ ਤਾਂ ਚੌਰੀ ਕਹਿੰਦੇ ਆ। ਏ ਬਬੀਤਾ, ਆਏ ਤੇਰੇ ਨਾਲ ਕਿ ਪ੍ਰਿਆ, ਤੂੰ ਗੱਲ ਨਹੀਂ ਸੁਣਦੀ ਤੇ ਜੀਜਾ ਬੁਲਾਈ ਜਾਂਦਾ। ਉਰੇ ਆ, ਉਰੇ ਆ। ਕੱਪੜਾ ਧੋਤਾ ਸਾਰਾ? ਜਾਣਾ ਕਿਤੇ ਤੁਸੀਂ? ਜਾਣਾ ਕਿਤੇ? ਮੇਰਾ ਵੀ ਕੱਪੜਾ ਧੋ ਜੀ।
ਹੌਲੀ ਕਰ ਲਾ ਆਵਾਜ਼।
ਤੈਨੂੰ ਮਹਿੰਦੀ ਲਾਉਣੀ ਆਉਂਦੀ ਆ?
ਉਹ ਸਾਨੂੰ ਵੀ ਮਾਰੇਗਾ ਗੇਮ ਦੇ ਹਿਸਾਬ ਨਾਲ।
ਹੈ ਆਉਂਦੀ ਨਹੀਂ? ਸਿੱਖ ਲੈ ਤੂੰ।
ਜਦੋਂ ਵਾਰੀ ਕਰਦੀ।
ਆ ਕੌਣ ਆ? ਤੇਰੀ ਭੈਣ ਹੈਗੀ?
ਤੁਰ ਕੇ ਮੈਨੂੰ ਲੱਗਦਾ ਚੂਲਿਆਂ 'ਚ ਫਰਕ ਹੀ ਨਹੀਂ
ਸਹੇਲੀ?
ਹੁਣ ਜੇ ਬੰਦਾ ਐਂ ਤੁਰੀ ਜਾਊਗਾ, ਤੁਰੀ ਜਾਊਗਾ, ਚੂਲੇ ਗਲਤ ਸੀ ਕੱਸਣਗੇ।
ਮੇਰੇ ਨਾਲ ਚੱਲੇਗੀ ਮੇਰੇ ਪਿੰਡ?
ਇਹਨਾਂ ਦਾ ਤੋੜ ਤੋੜ ਦੇ ਬੇਰ
ਚੱਲ ਵੜ ਅੜੀਏ, ਕਿੱਡੀ ਖਰਾਬ ਆ ਗਈ।
ਡੈਡੀ ਕਹਿੰਦੀ ਬੇਰ ਕਿਹੜੇ ਤੋੜਦੇ ਕਰਨਗੇ। ਮੈਂ ਤਾਂ ਲੱਗਦਾ ਨਹੀਂ ਕਿਹੜੇ ਬੇਰ ਤੋੜਨਗੇ।
ਤੋੜਦਿਆ ਕਰਨਗੇ ਬੇਰ ਤਾਂ। ਨਹੀਂ, ਤੋੜਿਆ ਕਰਨਗੇ ਪੁੱਤ ਬੇਰ ਤਾਂ ਕਿੱਦਾਂ।
ਲਾਲਚੀ ਨੇ।
ਕੌਣ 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 ਹੈ?
ਤੇਰੀ ਮੰਮੀ ਤੇ ਤਾਂ ਡੈਡੀ ਬੇਰ ਤੋੜਨਗੇ।
ਬੇਰ ਨੂੰ ਤਾਂ ਮੰਮੀ ਦੀ ਅੱਡੀ ਉੱਡੀ ਭੁੱਲ ਜਾਓ, ਇਹ ਡਾਲਰ ਦੀ ਸੀ ਇਹਨੂੰ ਉੱਥੇ।
ਨਾ ਤੋੜਾਂਗੇ ਅਸੀਂ ਤਾਂ ਦੋ ਕਾ ਦੋ ਫਲ ਨਹੀਂ ਖੜੇ ਕਰਾਂਗੇ।
ਹਾਏ ਹਾਏ ਮੰਮੀ ਜੀ, ਹਾਏ ਜੇ ਤੁਰੀ ਗਈ, ਮੈਨੂੰ ਐ ਲੱਗਦਾ ਵੀ ਆ ਚੂਲੇ ਤੇਰੇ ਪਹਿਲੀ ਉੱਡ ਜਾਣਗੇ।
ਹੁਣ ਤਾਂ ਬਹੁਤ ਫਰਕ ਆ ਪ੍ਰਦੀਪ।
ਹੁਣ ਤਾਂ ਕਿੰਨਾ ਫਰਕ ਆਗਾ।
ਹਾਂ, ਯੂਰੀਆ ਵਾਲਾ ਸੀਗਾ। ਆਹ ਦੇਖ ਲਓ ਤੁਸੀਂ, ਤੋਰੀਆਂ ਲੈ ਕੇ ਜਾਣੀ ਬੱਚੇ ਹੋਣੇ ਅਮਰੂਦ।
ਲੈ ਕੇ ਜਾਵਾਂਗੇ।
ਅਮਰੂਦ ਦੇਖੀ ਜਾਣਾ ਤੁਸੀਂ।
ਤੋਰੀਆਂ ਲੈ ਜਾਂਗੇ। ਹਾਂ, ਅਮਰੂਦ ਤਾਂ ਸਾਡੇ ਬਹੁਤ ਪਏ ਨੇ, ਭਰਾ ਵੀ ਸੋਹਣੇ ਨੇ।
ਹਾਂ।
ਇੱਕ ਫਲੀਆਂ ਲੈ ਕੇ ਜਾਣੀਆਂ ਨੇ ਮੈਂ।
ਕਿਹੜੀ?
ਉਹ ਆਪਣੇ ਜਿਹੜੀਆਂ ਆਈਆਂ ਹੋਈਆਂ, ਉਹ ਤਾਜ਼ੀਆਂ ਨੇ, ਉਹ ਲੈ ਕੇ ਜਾਣੀਆਂ ਨੇ।
ਹਾਂ ਹਾਂ ਹਾਂ। ਹਾਂ, ਕੱਲ ਹੀ ਆਈ ਨੇ। ਅਮਰੂਦ ਅੱਡ ਪਾ ਲਏ ਪੰਜ ਛੇ ਕੁ ਨੇ।
ਵਿੱਚ ਹੀ ਪਏ ਰਹਿੰਦੇ।
ਦੇਖੀ, ਉਹ ਦੇਖ ਲਓ, ਬਣਾ ਲਈ ਉਹਨਾਂ ਦੀਆਂ।
ਹਾਂ, ਉਹ ਕੌਣ ਆ ਉਹ ਕੁੜੀ ਨਾਲ?
ਫਸ ਗਈਆਂ ਉਹ ਵੀ ਸਹੇਲੀ ਹੋਈ ਆ।
ਕੱਪੜਾ ਕਿੰਨੇ ਕਿੰਨੇ ਰੁਪਈਏ ਚ ਧੋਨੀ ਹੁੰਦੀ ਆ? ਦੱਸ ਦੇ, ਦੱਸੀਏ। ਪ੍ਰਿਆ ਜਾਂਦੀ ਨਹੀਂ ਮੇਰੇ ਨਾਲ? ਕਿਉਂ, ਕਾਹਤੋਂ ਨੀ ਜਾਂਦੀ? ਉਰੇ ਤੇਰਾ ਬੜਾ ਜੀ ਲੱਗਦਾ ਹੈ। ਬਾਗ ਚੱਲ। ਤੂੰ ਸਹੇਲੀ ਆ ਹੈ ਇਹਦੀ, ਪ੍ਰਿਆ ਦੀ?
ਇਹ ਕੰਮ ਕਰਦੀ ਆ, ਮੈਂ ਤਾਂ ਹੀ ਸੱਦਣ ਆਈ ਹਾਂ।
ਇਹਨਾਂ ਨੂੰ ਕੀ ਕਰਾਉਣਾ ਇਹਨਾਂ ਤੋਂ? ਕਿੱਥੇ ਉੱਧਰ ਪੋਚਾ ਲਾਉਣੀ ਆ? ਲਓ ਜੀ, ਮਾਰਨਿੰਗ ਹੋ ਰਹੀ ਆ, ਸਾਰੇ ਕੰਮਾਂ ਧੰਦਾਂ 'ਚ ਲੱਗੇ ਹੋਏ ਆ। ਕਿੰਨੀਆਂ ਰਹਿ ਗਈਆਂ ਰੋਟੀਆਂ?
ਇਹ ਤਾਂ ਦੁਬਾਰੇ ਤਵੀ ਥੰਮ ਕੇ ਜਾਣੀ ਸੀ।
ਖੇਤ ਦੀਆਂ ਭੇਜਤੀਆਂ, ਖੇਤ ਦੀਆਂ। ਉਹ 'ਚ ਕੀ ਰੱਖਿਆ ਹਾਰੇ 'ਚ?
ਮੂੰਗੀ ਛੋਲੇ।
ਇਹ ਕਿੰਨੇ ਕਾਹਦੇ ਵਾਸਤੇ ਹੁਣ? ਹੁਣ ਵਾਸਤੇ? ਅੱਛਾ, ਮਰੀਜ਼ਾਂ ਵਾਸਤੇ। ਮੋਟਰ ਦਾ ਪਾਣੀ ਦਿੰਦੀ ਨੀ ਜਿਹੜੀ
ਇਹ ਪੁੱਤ ਇੰਨਾ ਕੀ ਹੁੰਦਾ।
ਸਵਰਸੀ ਵਾਲਾ ਇਹ ਪਾਣੀ ਜਮੀ ਥੋੜਾ ਹੈ ਮੋਟਰ ਦਾ ਤਾਂ। ਸਾਡੀ ਤਾਂ ਮੋਟਰ ਬਹੁਤ ਪਾਣੀ ਦਿੰਦੀ ਆ।
ਥੋੜੇ ਪਾਣੀ ਉੱਤੇ ਨੇ।
ਫਿਰ ਸਾਡੇ ਪਾਣੀ
ਇਹ ਵੀ ਕਦੇ ਹੋਇਆ ਸੀ? ਕਦੇ ਵੀ ਨਹੀਂ ਸੀ ਹੋਇਆ, ਕਦੇ ਵੀ ਨਹੀਂ ਸੀ ਹੋਇਆ। ਤੇ ਬਸ ਫਿਰ ਹਸਪੀਟਲ ਗਏ, ਫਿਰ ਦੂਏ ਦਿਨ ਜਿਵੇਂ 2:30 ਵਜੇ, ਤੇ ਫਿਰ ਦੋ ਗਏ 2:30 ਵਜੇ, 2 ਦਿਨ
ਇੰਨੀ ਗਰਮੀ 'ਚ ਤੁਸੀਂ ਕਿਵੇਂ ਗਲੀਆਂ ਦੇ ਵਿੱਚ ਜਾਓਗੇ? ਸ਼ਾਮ ਜੀ ਨੂੰ ਚਲੇ ਆਏ, ਹੁਣ ਤਾਂ ਗਰਮੀ ਵਾਲੀ ਆ।
ਕੋਈ ਫਰਕ ਨਹੀਂ ਪੈਂਦਾ ਹੁੰਦਾ ਸੀ ਨਾਲ।
ਸਹੀ ਗੱਲ ਆ, ਨਾਨਕੇ ਤਾਂ ਨਾਨਕੇ ਹੁੰਦੇ ਨੇ।
ਉਵੇਂ ਆ ਨਾ ਕਮਰਾ, ਅਸੀਂ ਉਹ ਦੇਖ ਕੇ ਉਹਦੀ ਵੀਡੀਓ ਬਣਾ ਕੇ ਲੈ ਕੇ ਆਏ। ਕਮਰਾ ਉਵੇਂ ਹੀ ਆ ਨਾ ਆਪਣੇ ਵਾਲਾ ਇੱਕ ਬਿੰਦਰ ਵੀਰੇ ਕੇ।
ਸੱਤਾਂ ਹੀ ਬਦਲੀਆਂ ਨੇ ਕਮਰੇ ਦੋਵੇਂ ਸੱਤਾਂ ਹੀ ਬਦਲੀਆਂ ਨੇ।
ਕਮਰੇ ਹਾਂ। ਹਾਂ, ਤੇ ਉਵੇਂ ਮਤਲਬ ਦੇਖ ਕੇ ਫੀਲਿੰਗ ਜੀ ਆਈ ਵੀ ਉਵੇਂ ਸਾਰਾ ਕੁਝ ਯਾਦ ਆ ਗਿਆ ਵੀ ਕਿਆ ਹੁੰਦਾ ਸੀ, ਕਿਆ ਹੁੰਦਾ ਸੀ।
ਸਹੀ ਗੱਲ।
ਇੱਧਰ ਤਾਂ ਅਸੀਂ ਕੰਧ ਟੱਪ ਕੇ ਆ ਵੜਦੇ ਸੀ। ਮਾਮੇ ਨੇ ਕਿਹਾ, ਮੈਂ ਕਿਹਾ ਕੱਚੀ ਕੰਧ ਸੀ।
ਆਹ ਚੀਜ਼ ਬੜੀ
ਕਾਟੋ ਦੀਦੀ ਨੇ ਆ ਜਾਣਾ, ਚਲੋ ਚੱਲੀਏ, ਕੰਧ ਟੱਪ ਕੇ ਬਸ ਉਵੇਂ ਖੇਡਣ ਤੁਰੇ ਫਿਰਦੇ ਰਹਿਣਾ।
ਸਹੀ ਗੱਲ ਆ।
ਤੁਹਾਨੂੰ ਕੀ ਮਿੱਟੀ ਲੱਗੀ ਵਧੀਆ ਲੱਗਦੀ ਆ? ਤੇ ਮੈਂ
ਇੱਕ ਕਾੜ੍ਹਨੀ ਵਾਲਾ ਦੁੱਧ ਇਸ ਘਰ ਦਾ।
ਕਾੜਨੀ ਵਾਲਾ ਦੁੱਧ ਸਾਡਾ ਫੇਮਸ ਆ।
ਇੱਕ ਆਹ ਮਿੱਟੀ ਇਹ ਵੀ ਬੜਾ ਵਧੀਆ ਲੱਗਦਾ ਸਾਰਾ।
ਉਹ ਨਹੀਂ ਅਸੀਂ ਭੁੱਲੇ। ਆਹ ਕੱਚੀ ਮਿੱਟੀ ਮੈਨੂੰ
ਤੁਸੀਂ ਆਥਣ ਤੇ ਕਰੇ ਹੋ, ਤੁਹਾਨੂੰ ਅੱਜ ਕਾੜ੍ਹਨੀ ਆ ਦੁੱਧ ਹੀ ਪਿਲਾ। ਤੁਸੀਂ ਅੱਜ
ਨਹੀਂ, ਸਹੀ ਆ।
ਮਿਸ ਕਰ ਰਹੇ ਆ, ਮਤਲਬ ਆਉਣਾ ਮਾਮੀ ਨੇ ਆਣਾ, ਲੈ ਕਾੜ੍ਹਨੀ ਵਾਲਾ ਦੁੱਧ, ਚੱਲੋ ਵੀ ਲਿਆ ਕੇ ਦੋ। ਮੈਂ ਕਹਿਣਾ ਮੈਨੂੰ ਮਲਾਈ ਉੱਪਰ ਪਾ ਕੇ ਦਿਓ, ਮਲਾਈ ਟੇਸਟੀ ਲੱਗਦੀ ਹੈ ਕਾੜ੍ਹਨੀ ਵਾਲੇ ਦੁੱਧ ਦੀ।
ਹਾਂਜੀ। ਮੇਰਾ ਮੁੰਡਾ
ਹੋਵੇ ਫਿਰ ਉਹ ਵੀ ਉਹ ਫਿਰ ਉੱਥੇ ਹੀ ਹੋਊ। ਅਸੀਂ ਫਿਰ ਜਾਣਾ ਇੱਧਰ ਦੂਜੇ ਪਾਸੇ ਮੁਖਤਿਆਰ ਚ, ਫਿਰ ਅਸੀਂ ਉਹਨਾਂ ਦੇ ਜਾਂਦੇ ਹਾਂ।
ਠੀਕ ਹੈ।
ਪਈ ਆ ਪੂਰੀ।
ਭੂਆ ਜੀ ਦੀ ਮਕਾਨ ਵਾਲੇ ਦਿਨ ਮਿਲੀ ਸੀ ਮੈਨੂੰ।
ਕੋਈ ਬਹੁਤ ਭੂਆ ਜੀ ਲੱਸੀ ਹੋ ਗਈ ਹੈ।
ਹਾਂ, ਇੰਨੀ ਕਿ ਲੱਸੀ ਹੋ ਗਈ ਉਹ।
ਉਹ ਬਸ ਉਹੀ ਕਮਜ਼ੋਰੀ ਜਿਹੀ ਪੈ ਗਈ।
ਮੈਂ ਹੀ ਚੇਤੇ ਕਰਦੀ ਆ ਵੀ ਇਹਨਾਂ ਨੂੰ ਮਿਲੇ ਲੱਗਦੇ ਆ।
ਤੁਸੀਂ ਬਾਬੇ ਸ਼ਹੀਦਾਂ ਤੇ ਆਇਆ ਕਰੋ, ਉਦੋਂ ਸਾਰੇ ਮਿਲ ਜਾ ਕਰਨਗੇ।
ਇੱਥੇ ਆ ਜਾਓ, ਪਿੰਡੀ ਆ ਜਾਓ।
ਹੁਣ ਇਹ ਜਿੱਥੇ ਰਹਿੰਦੇ ਆ ਇਹਨਾਂ ਦਾ ਉੱਥੇ ਵਧੀਆ ਲੱਗਦਾ ਹੋਊ।
ਨਹੀਂ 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 ਮਾਸੀ, ਨਹੀਂ ਤਾਂ ਗੱਲ ਸੁਣ, ਮੈਂ ਤਾਂ ਭੂਆ ਲੱਗਦੀ ਆ ਤੇਰੀ।
ਭੂਆ ਜੀ।
ਭੂਆ ਦੇ ਹੁਣ ਭੂਆ ਇੰਨੇ ਸਾਲਾਂ ਬਾਅਦ ਚ ਆਈ।
ਨਹੀਂ, ਮੈਂ ਨਹੀਂ, ਬਸ ਇਹਨਾਂ ਨੂੰ ਦੇ ਨਹੀਂ, ਮੈਂ ਨਹੀਂ ਲੈਂਦੀ। ਨਹੀਂ ਨਹੀਂ, ਥੋੜੇ ਕਰ ਦੋ ਫਿਰ, ਥੋੜੇ ਕਰ ਦੋ, ਜ਼ਿਆਦਾ ਦੇ ਨਹੀਂ, ਜ਼ਿਆਦਾ।
ਕੈਨੇਡਾ ਵਾਲੇ ਕੋਲੇ ਤਾਂ ਛੋਟਾ ਨਹੀਂ ਹੁੰਦਾ।
ਬਸ ਚੱਲੇ ਤੁਸੀਂ ਹੁਣ?
ਸਾਰੇ ਘਰ ਜਾਣਾ।
ਦੁੱਧ ਕਦੋਂ ਪੀਵਾਂਗੇ?
ਫੇਰ ਮੰਮੀ ਨਾਲ ਰਾਤ ਰਹਿ ਕੇ ਜਾਵਾਂਗੇ। ਬਾਹਰਲੀਆਂ ਨੇ ਵੀ ਆ ਕੇ ਜਾਣਾ, ਜਾਵਾਂਗੇ। ਬਾਹਰਲੀਆਂ ਨੇ ਵੀ ਆਉਣਾ ਵਾ, ਉਹ ਵੀ ਕਹਿੰਦੀਆਂ ਨੇ ਅਸੀਂ ਬੈਠ ਕੇ ਆਉਣਾ। ਪਿੰਡ 'ਚ ਘੁੰਮ ਕੇ ਉਹ ਗੋਰਖੇ ਮਾਮੇ ਦੇ ਵੀ ਜਾਂਦੇ ਹੁੰਦੇ ਸੀ।
ਜਾਣਾ ਅਸੀਂ ਮਾਮੇ ਸਾਰਿਆਂ ਨੂੰ ਲੈ ਕੇ ਆਉਣਾ।
ਹਾਂ, ਨਹੀਂ, ਅਸੀਂ ਰੂੰਗੇ ਵਾਧੂ ਹਾਂ, ਅਸੀਂ ਰੂੰਗੇ ਲੈਣ ਜਾਂਦੀਆਂ ਨੇ ਸਪੈਸ਼ਲ ਲੈਣੇ ਤਾਂ
ਅੱਗੇ ਬਿੰਦਰ ਵੀਰਾ ਹੱਸਦਾ, ਕਹਿੰਦੇ ਗੋਰਖੇ ਦੇ ਜਾਇਆ ਹੀ ਆ। ਹਾਂਜੀ, ਉਹੀ ਤਾਂ ਹੀ ਹੱਸਦੇ ਸੀ, ਕਹਿੰਦੇ ਗੋਰਖੇ ਦੇ ਜਾਇਆ ਹੀ ਆ।
ਗੋਰਖੇ ਕੇ ਸਾਰੇ ਹੀ ਗਏ ਨੇ, ਅਸੀਂ ਵੀ ਬਹੁਤ ਗਏ, ਅਸੀਂ ਵੀ ਬਹੁਤ ਗਏ ਆ ਗੋਰਖੇ ਦੇ।
ਕਿੰਨਾ ਚਿਰ ਹੋ ਗਿਆ? 32 ਸਾਲ।
ਠੀਕ ਹੈ।
32 ਸਾਲ ਦੇਖ ਲਓ।
ਠੀਕ ਹੈ ਜੀ। ਠੀਕ ਹੈ ਬੀਬੀ, ਸਤਿ ਸ਼੍ਰੀ ਅਕਾਲ।
ਫਿਰ ਅਸੀਂ ਸ਼ਾਮ ਨੂੰ ਇੱਥੇ ਗੇੜਾ ਮਾਰਾਂਗੇ।
ਠੀਕ ਹੈ, ਠੀਕ।
ਬਾਹਰਲੀਆਂ ਨੇ ਵੀ ਆਉਣਾ ਵਾ, ਉਹ ਤਾਂ ਆਪ ਕਹਿੰਦੀ ਵੀ ਅਸੀਂ ਆਉਣਾ, ਚਲੋ ਉਹ ਆ ਗਏ ਨਾ ਇਕੱਠੇ, ਫਿਰ
ਆਪਾਂ ਨਹੀਂ ਵੀ ਤਾਂ ਆਪਾਂ 4 ਕਿਲੋ ਮੁੱਲ ਲੈ ਕੇ ਕਾੜ੍ਹਨੀ ਜ਼ਰੂਰ ਬੁਲਾਵਾਂਗੇ। ਉਹਨਾਂ ਦਾ ਇਹ ਗੇਟ ਬੰਦ ਆ ਜੀ।
ਪਹਿਲਾਂ ਦਰਬਾਰੇ ਦਾ ਹੁੰਦਾ ਸੀ ਉਹ।
ਯਾਰ ਕਹਿੰਦੇ ਫਿਰ ਲੈ ਲਿਆ ਸੀ, ਪਤਾ ਨਹੀਂ ਹੈ। ਆਹ ਕਮਰਾ ਤਾਂ ਖੜਾ ਹੈ ਤੁਹਾਡਾ। ਅੱਛਾ ਅੱਛਾ, ਉਹ ਪਰੇ ਟਹਿਲੇ ਗਿਆ ਉਰਲਾ।
ਹਾਂ ਹਾਂ।
ਮੈਂ ਨੌ ਘਰ ਹੁੰਦੇ ਸੀ ਜਿੰਨੇ ਗੇਟ ਬੰਦ।
ਬੈਠੇ ਰਹਿਣਾ ਇਕੱਠਿਆਂ ਨੇ ਜਾ ਕੇ ਸਾਰੇ।
ਹਾਂ,
ਠੀਕ ਆ ਭਾਈ।
ਠੀਕ ਆ, ਬਾਈ ਬਾਈ।
ਤੁਸੀਂ ਮਾਰਿਓ ਗੇੜਾ। ਮਾਰਾਂਗੇ ਭੂਆ ਜ਼ਰੂਰ।
ਠੀਕ ਹੈ ਪੁੱਤ, ਹਾਂ ਲਾਜ਼ਮੀ ਹੈ।
ਨਾ ਨਾ ਜੀ, ਜ਼ਰੂਰ ਆਵਾਂਗੇ, ਜ਼ਰੂਰ।
ਜਦੋਂ ਮੁੰਡਿਆਂ ਦੇ ਵਿਆਹ ਕਰੇ ਸਾਰਿਆਂ ਨੂੰ ਬੁਲਾਵਾਂਗੇ, ਜ਼ਰੂਰ ਪਹੁੰਚਿਓ ਤੁਸੀਂ। ਪੱਕਾ ਪੱਕਾ ਪੱਕਾ, ਇਹ ਰਿਕਾਰਡ ਹੋ ਗਿਆ YouTube ਤੇ ਹੁਣ।
ਪ੍ਰੂਫ ਹੋ ਗਿਆ, ਪ੍ਰੂਫ।
ਹਾਂਜੀ ਹਾਂਜੀ, ਬਾਏ। ਲਓ ਜੀ, ਆਪਾਂ 2:45 ਦਾ ਟਾਈਮ ਹੋ ਗਿਆ ਤੇ ਜਾਣ ਦੀ ਜਿਹੜੀ ਤਿਆਰੀ ਕਰ ਲਈ ਤੇ ਹੁਣ ਆਪਾਂ ਜਾਵਾਂਗੇ। ਇਹ ਧੋਣ ਵਾਲੇ ਆ ਡੈਡੀ, ਆ ਲੈ ਕੇ ਚੱਲ ਉੱਤਮ, ਉੱਤਮ ਆ ਲੈ ਕੇ ਚੱਲੀ।
ਲਸਣ ਲਿਫਾਫੇ ਚ ਪਾਈ।
ਲਸਣ ਹਾਂ, ਲਿਫਾਫੇ ਚ ਪਾ ਦਿਓ ਆਂਟੀ। ਹਾਂ, ਕੋਈ ਜੋਤ ਤੱਕ ਕਨਾਣਾ ਪਿਆ ਰਹਿੰਦੇ ਉਹਨੂੰ। ਦੱਸ ਕੀ ਹੈਗਾ ਖਾਲੀ ਵਜਨ ਕੀ।
ਨਹੀਂ, ਬਸ ਬਸ।
ਨਹੀਂ, ਤੂੰ ਹੀ ਬਹਿ ਜਾ, ਤੂੰ ਹੀ ਕੋਈ ਨਹੀਂ, ਪ੍ਰਦੀਪ ਆ ਜਾਂਦਾ ਉਹ ਆਊਗਾ। ਚੰਗਾ ਭੂਆ। ਹਾਂ, ਤੂੰ ਤੇ
ਖਾ ਲਾ ਮੈਨੂੰ।
ਇਧਰ ਇਹਦੀ
ਲਸਣ ਨਾਲ ਚਿੰਬੜੀਆਂ ਦੀ ਨਾ ਬਣਾ ਲਈ, ਹੋਰ ਹੀ ਚਿੰਬੜੀਆਂ ਪਈਆਂ ਨੇ।
ਹਾਏ, ਊਂ ਨਾ ਭੈਣੇ ਡਿੱਗ ਜਿਓ ਕਿਤੇ। ਲਓ ਜੀ, ਆਪਾਂ ਚੱਲੇ ਆ।
ਆਪਣਾ ਆਪਣਾ ਕੋਟਾ ਪੂਰਾ ਕਰ ਲਓ।
ਲੈ ਫੜੋ।
ਠੀਕ ਹੈ ਆਂਟੀ।
ਆ ਕਰ ਦੋ। ਪਰਮਾਤਮਾ ਸਾਨੂੰ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ। ਚੰਗਾ ਭਾਈ।
ਹੁਣ ਗਰਮੀ ਲੰਘੀ ਤੋਂ ਆਵਾਂਗੇ ਭਾਈ, ਗਰਮੀ ਬਣ ਜਾਂਦੀ ਆ।
ਪ੍ਰਦੀਪ ਕਹਿੰਦਾ ਤਿੰਨ
ਤੁਸੀਂ ਆ ਜਾਇਓ, ਗੇੜਾ ਮਾਰ ਆਇਓ ਜਦੋਂ ਆਂਟੀ ਠੀਕ ਹੋ ਗਈ ਨਾ।
ਕੋਈ ਨਾ, ਧੰਨਵਾਦ ਤੁਸੀਂ ਇੰਨੀ ਗਰਮੀ ਕਰਕੇ ਸਾਡੇ ਕਰਕੇ ਆਏ। ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ। ਹੋਰ ਬਹੁਤ ਔਖਾ ਇੰਨੀ ਗਰਮੀ ਚ ਆਉਣਾ।
ਚਲੋ ਜੀ।
ਮੈਂ ਵੇਲਾ ਸੁੱਤਾ ਪਿਆ ਸੀ ਤੇਰੇ ਜਾਂਦਿਆਂ ਨੂੰ।
ਉਹ ਆ ਤੇ ਮੈਂ ਵੀ ਸੌਂ ਗਈ ਸੀ ਰਾਤ।
ਚਲੋ ਭਾਈ ਬਾਏ। ਇਹ ਫੋਨ ਫਾਨ ਚਾਰਜਰ ਸਾਰਾ ਕੁਝ ਚੱਕ ਲਿਆ।
ਚਾਰਜਰ ਤੂੰ ਚੱਕ ਲੈ।
ਹਾਂ, ਉਹ ਤਾਂ ਮੈਂ ਪਾ ਲਿਆ, ਪਾ ਲਿਆ, ਪਾ ਲਿਆ ਸੀ ਜਿਹੜੀ।
ਠੀਕ ਆ ਮੰਮੀ।
ਚਲੋ ਭਾਈ ਠੀਕ ਆ।
ਉੱਤਮ ਦੇ ਕੱਪੜੇ
ਚੱਕ ਲਏ ਸਾਰੇ।
ਅੱਜ ਤਿੰਨੇ ਨਹੀਂ ਰਹਿ ਗਏ।
ਹੋਰ ਅੱਜ ਤਿੰਨ ਜਾਣੀ ਰਹਿ ਗਏ।
ਪਹਿਲਾਂ ਇੰਨੇ ਹੁੰਦੇ 15 16।
ਇੱਕ ਸੁੱਤਾ ਪਿਆ ਮੋਟਾ।
ਉਹ ਤਾਂ ਨਹੀਂ ਉਠਾਇਆ ਵਿਚਾਰਾ, ਰੇਹ ਪਾ ਕੇ ਆਇਆ।
15 16 ਹੁੰਦੇ ਸੀ।
ਚਲੋ ਜੀ ਗਾਇਸ, ਚੱਲੀਏ ਘਰਾਂ ਨੂੰ।
ਬਾਏ।
ਚਲੋ ਜੀ ਚੱਲੀਏ ਘਰੇ ਹੁਣ ਆਪਣੇ।
ਉਹ ਆ ਰਹੇ ਨੇ ਬਾਹਰ, ਉਹ ਦੇਖ।
ਕੌਣ? ਮੰਮੀ ਹੁਣੀ?
ਹੂੰ।
ਹਾਂ, ਮੰਮੀ ਹੁਣੀ ਨਾ ਗੇਟ ਦੇ ਵਿੱਚ ਖੜੇ ਰਹਿਣਗੇ ਉਹਨਾਂ ਟਾਈਮ।
ਨਾਨੀ ਰੋਣ ਲੱਗ ਗਈ, ਨਾਨੀ ਰੋਣ ਅੱਛਾ, ਨਹੀਂ ਨਹੀਂ ਨਹੀਂ।
ਹੈ ਰੋਣ ਲੱਗ ਗਈ? ਚਲੋ। ਓ ਲਓ ਜੀ, ਆਪਾਂ ਪਿੰਡੋਂ ਤੁਰ ਪਏ ਸੀਗੇ ਤੇ ਹੁਣ ਆਪਾਂ ਚੱਲ ਰਹੇ ਆਂਗੇ ਦੀਦੀ ਦੇ ਪਿੰਡ ਨੂੰ, ਭੱਦਰਵੱਡ ਨੂੰ।
ਤੁਹਾਨੂੰ ਯਾਦ ਆ ਮੈਂ ਇੱਕ ਵਾਰੀ ਫਰੈਂਡ ਬਾਰੇ ਦੱਸੋ, ਫਰੈਂਡ ਬਾਰੇ।
ਤੇ ਰਸਤੇ ਦੇ ਵਿੱਚ ਆਪਾਂ ਪਿੰਡੋਂ ਆਉਂਦੇ ਹੁੰਦੇ ਮੇਰੀ ਜਿਹੜੀ ਪੁਰਾਣੀ ਫਰੈਂਡ ਸੀ ਵਿਛੜੀ ਹੋਈ ਬਹੁਤ ਟਾਈਮ ਦੀ, ਤੇ ਉਹਨੂੰ ਆਪਾਂ ਮਿਲਣ ਉਹਨਾਂ ਦੇ ਘਰੇ ਚਲੇ ਗਏ, ਉਹਨਾਂ ਦੇ ਸਹੁਰੇ ਪਿੰਡ। ਉਹ ਆਪ ਤਾਂ ਹੈਗੀ ਆਸਟ੍ਰੇਲੀਆ ਦੇ ਵਿੱਚ। ਤੇ ਮੈਂ ਬਹੁਤ ਵਾਰੀ ਨਾ ਨੰਬਰ ਲੈਣ ਦੀ ਕੋਸ਼ਿਸ਼ ਕਰੀ, ਪਰ ਉਹਦਾ ਕਦੇ ਨੰਬਰ ਮਿਲਿਆ ਨਹੀਂ ਹੈਗਾ। ਤੇ ਹੁਣ ਆਪਾਂ ਚੱਲੇ ਆ, ਉੱਥੋਂ ਆਪਾਂ ਚੱਲ ਪਏ ਸੀ ਮਿਲ ਕੇ, ਉਹਨਾਂ ਦੇ ਮੰਮੀ ਆਏ ਹੋਏ ਸੀਗੇ, ਕੱਲ ਹੀ ਆਏ ਸੀ ਇਹ।
ਆ ਲੋਰ ਦੇਈ।
ਤੇ ਹਾਂਜੀ, ਆਪਾਂ ਨਾ ਤੁਰ ਪਏ ਸੀ ਘਰੋਂ, ਮੈਂ ਤੁਹਾਨੂੰ ਦੱਸਿਆ ਸੀ ਨਾ ਪਿੰਡੋਂ। ਤੇ ਉਸ ਤੋਂ ਬਾਅਦ ਮੈਂ ਰਸਤੇ ਦੇ ਵਿੱਚ ਰੁਕ ਗਏ ਸੀ ਆਪਾਂ, ਤੇ ਮੇਰੀ ਫਰੈਂਡ ਦਾ ਸੀ ਪਿੰਡ ਦਾ ਸੀਗਾ, ਤੇ ਉਹ ਨਾ ਵੈਸੇ ਤਾਂ ਬਾਹਰ ਰਹਿੰਦੇ ਆ, ਆਸਟ੍ਰੇਲੀਆ 'ਚ ਨੇਗੇ ਸਾਰੀ ਫੈਮਿਲੀ ਉਹਨਾਂ ਦੀ। ਤੇ ਮੇਰੇ ਕੋਲ ਨਾ ਨੰਬਰ ਨਹੀਂ ਸੀ। ਅਸੀਂ ਪਲੱਸ 2 ਤੋਂ ਬਾਅਦ ਅਸੀਂ ਇਕੱਠੇ ਨਹੀਂ ਹੋਏ, ਸ਼ਾਇਦ ਇੱਕ ਵਾਰ ਹੋਏ ਸੀ, ਹਾਂ ਇੱਕ ਵਾਰ ਹੋਏ ਸੀ ਉਸ ਤੋਂ ਬਾਅਦ, ਮੇਰੀ ਮੈਰਿਜ ਤੋਂ ਬਾਅਦ। ਤੇ ਮੇਰੇ ਕੋਲ ਨੰਬਰ ਵੀ ਨਹੀਂ ਸੀ, ਇੱਕ ਨੰਬਰ ਹੈਗਾ ਸੀ ਤੇ ਉਹ ਲੱਗਦਾ ਨਹੀਂ ਸੀਗਾ। ਤੇ ਮੈਂ ਬਹੁਤ ਲੋਕਾਂ ਨੂੰ ਕਿਹਾ ਹਨਾ, ਜਿਹੜੇ ਮੇਰੇ ਉਹਨਾਂ ਦੇ ਪਿੰਡ ਦਾ ਸੀ ਜਾਂ ਕੋਈ ਜਾਣ ਪਛਾਣ ਵਾਲੇ ਸੀ, ਫਿਰ ਨੰਬਰ ਲੈ ਦਿਓ, ਪਰ ਕਿਸੇ ਨੇ ਲੈ ਕੇ ਨਹੀਂ ਦਿੱਤਾ ਹਨਾ। ਕੋਈ ਜਾਣਦਾ ਸੀ, ਕੋਈ ਕਹਿੰਦਾ ਸੀ ਅਸੀਂ ਜਾਣਦੇ ਨਹੀਂ, ਕੋਈ ਕਿਵੇਂ ਹਨਾ, ਕੋਈ ਕਿਵੇਂ। ਤੇ ਅੱਜ ਅਸੀਂ ਇਹੀ ਗੱਲਾਂ ਕਰਦੇ ਆਉਂਦੇ ਸੀ, ਮੈਨੂੰ ਇਹ ਕਹਿਣ ਲੱਗੇ ਵੀ ਤੇਰੀ ਸਹੇਲੀ, ਮੈਂ ਕਿਹਾ ਮੇਰੀ ਕੋਈ ਸਹੇਲੀ ਨਹੀਂ, ਵੀ ਇੱਕੋ ਹੀ ਸਹੇਲੀ ਸੀਗੀ ਮੇਰੀ ਹਨਾ, ਉਹਦਾ ਨੰਬਰ ਨਹੀਂ ਪਤਾ ਮੈਨੂੰ ਵੀ ਉਹ ਬਾਹਰ ਆਸਟ੍ਰੇਲੀਆ ਦੇ ਵਿੱਚ ਹਨਾ। ਤੇ ਉਹਨਾਂ ਦੇ ਪਿੰਡ ਵਿੱਚ ਦੀ ਲੰਘਦੇ ਹੁੰਦੇ ਅਸੀਂ, ਜਦੋਂ ਵੀ ਪਿੰਡ ਜਾਣਾ ਹੁੰਦਾ, ਉਹਨਾਂ ਦਾ ਪਿੰਡ ਆਉਂਦਾ ਹੁੰਦਾ ਵਿੱਚ ਦੀ, ਮਤਲਬ ਸਹੁਰਿਆਂ ਦਾ ਪਿੰਡ। ਤੇ ਸਾਨੂੰ ਘਰ ਦਾ ਤਾਂ ਪਤਾ ਸੀ, ਅਸੀਂ ਗਏ ਹੋਏ ਸੀ ਇੱਕ ਵਾਰੀ, ਤੇ ਉਦੋਂ ਉਰੇ ਹੁੰਦੇ ਸੀ, ਆਸਟ੍ਰੇਲੀਆ ਗਏ ਨਹੀਂ ਸੀ ਅਜੇ। ਤੇ ਫਿਰ ਅਸੀਂ ਨਾ ਅੱਜ ਵੀ ਵੈਸੇ ਹੀ ਦੇਖੀਏ ਵੀ ਚੱਲ ਚੱਕਰ ਲਾ ਕੇ ਆਈਏ ਵੀ ਹੈਗੇ ਨੇ ਕਿ ਨਹੀਂ ਹੈਗੇ, ਜਾਂ ਕੋਈ ਪਹਿਲਾਂ ਇੱਕ ਦੋ ਵਾਰ ਗਏ ਆ, ਉਦੋਂ ਜਿੰਦਾ ਲੱਗਿਆ ਹੁੰਦਾ ਸੀ। ਤੇ ਅਸੀਂ ਅੱਜ ਚੱਲ ਚਲੇ ਗਏ। ਉਹਨਾਂ ਦੇ ਸੱਸ ਮੰਮੀ ਕੱਲ੍ਹ ਹੀ ਆਏ ਸੀ ਆਸਟ੍ਰੇਲੀਆ ਤੋਂ, ਇੱਕ ਉਹਨਾਂ ਦੀ ਨਣਦ ਆਈ ਹੋਈ ਸੀ ਤੇ ਭੈਣ, ਤੇ ਫਾਈਨਲੀ ਅੱਜ ਚਲੋ ਉਹਨਾਂ ਦੇ ਨੰਬਰ ਮਿਲ ਗਿਆ ਆਪਾਂ ਨੂੰ, ਗੱਲ ਵੀ ਹੋ ਗਈ ਉਹਦੇ ਨਾਲ ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਬਹੁਤ ਜ਼ਿਆਦਾ। ਤੇ ਮੈਨੂੰ ਐ ਲੱਗੀ ਜਾਂਦਾ ਨਾ ਮੇਰੇ ਦਿਮਾਗ ਤੋਂ ਕੋਈ ਬੋਝ ਲਹਿ ਗਿਆ ਬਹੁਤ ਵੱਡਾ। ਮੈਂ ਬਹੁਤ ਟਾਈਮ ਦੀ ਦਿਲੋਂ ਦਿਲ, ਜਦੋਂ ਆਪਾਂ ਕਿਸੇ ਨੂੰ ਦਿਲੋਂ ਯਾਦ ਕਰਦੇ ਆ ਜਾਂ ਦਿਲੋਂ ਚਾਹੁੰਦੇ ਆ ਨਾ, ਤੇ ਫਿਰ ਉਹ ਆਪਾਂ ਨੂੰ ਐ ਯਾਦ ਵੀ ਨਾ ਹੋਵੇ ਵੀ ਅੱਜ ਐ ਹੋ ਜੂ, ਮਿਲ ਜੂ।
ਹੋ ਗਿਆ।
ਅੱਜ ਕੋਈ ਯਾਦ ਚੇਤਾ ਤਾਂ ਨਹੀਂ ਸੀ ਵੀ ਐ ਹੋ ਜੂ ਗੱਲ ਸਾਡੀ ਜਾਂ ਕੋਈ ਨੰਬਰ ਮਿਲ ਜੂਗੀ, ਹਨਾ। ਤੇ ਚਲੋ ਜੀ, ਅੱਜ ਆਪਣਾ ਨਾ ਗੱਲਬਾਤ ਹੋ ਗਈ, ਨੰਬਰ ਵੀ ਮਿਲ ਗਿਆ। ਤੇ ਬਹੁਤ ਵਧੀਆ ਉਹਨਾਂ ਦੀ ਮੰਮੀ ਤੇ ਭੈਣ ਸੀ ਜਿਹੜੀ ਨਣਦ, ਬਾਹਲਾ ਵਧੀਆ ਸੁਭਾਅ ਸੀ ਉਹਨਾਂ ਦਾ, ਐਂ ਲੱਗਦਾ ਹੀ ਨਹੀਂ ਸੀਗਾ ਵੀ ਪਹਿਲੀ ਵਾਰ ਮਿਲੇ ਆਂਗੇ। ਇੱਕ ਵਾਰ ਮਿਲੀ ਹੋਈ ਆ ਮੈਂ ਪਹਿਲਾਂ ਉਹਨਾਂ ਨੂੰ, ਤੇ ਇੰਨਾ ਪਿਆਰ ਕੀਤਾ ਉਹਨਾਂ ਨੇ ਬਹੁਤ ਜ਼ਿਆਦਾ। ਤੇ ਫਾਈਨਲੀ ਹੈ ਨਾ ਅੱਜ ਗੱਲ ਹੋ ਗਈ ਮੇਰੀ। ਤੇ ਹੁਣ ਆਪਾਂ ਚਲੋ ਉੱਥੋਂ ਤੁਰ ਪਏ ਆਂਗੇ, ਚਾਹ ਚੂ ਪੀ ਕੇ ਆਏ ਆਂ ਤਾਂ ਚਾਹ ਪੀ ਕੇ ਕੋਲਡ ਡਰਿੰਕ ਵਗੈਰਾ ਪੀਤਾ ਤੇ ਹੁਣ ਆਪਾਂ ਤੁਰ ਪਏ ਕਿਉਂਕਿ ਲੇਟ ਹੋਈ ਜਾਂਦੇ ਸੀ, ਆਪਾਂ ਅੱਗੇ ਜਾਣਾ ਸੀ ਦੀਦੀ ਕੋਲੇ। ਤੇ ਹੁਣ ਆਪਾਂ ਦੀਦੀ ਕੋਲ ਨੂੰ ਚੱਲੇ ਆਂਗੇ ਭੱਦਰਵੱਟ ਨੂੰ, ਉੱਥੇ ਰੁਕ ਕੇ ਫੇਰ ਆਪਾਂ ਅੱਗੇ ਚੱਲਾਂਗੇ ਪਿੰਡ ਨੂੰ, ਜਿਹੜਾ ਰੋਡ ਬਰਨਾਲੇ ਵਾਲਾ। ਤੁਹਾਨੂੰ ਵੀ ਦਿਖਾਈ, ਮੈਂ ਕਿਹਾ ਮੇਰੀ ਫਰੈਂਡ ਆ ਹੈ ਉੱਤਮ, ਮੇਰੀ ਬੈਸਟ ਫਰੈਂਡ ਨੂੰ ਮਿਲਾਇਆ ਤੁਹਾਡੇ ਨਾਲ?
ਹਾਂ, ਮਿਲ ਲਈ, ਵੀਡੀਓ ਕਾਲ ਕਰ ਲਈ।
ਵੀਡੀਓ ਕਾਲ ਤੇ ਗੱਲ ਕਰੀ ਸੀ, ਵੀਡੀਓ ਕਾਲ ਤੇ ਗੱਲ ਕਰੀ ਸੀ।
ਕਰੀ ਸੀ।
ਜਦੋਂ ਕੋਈ ਕਿਸੇ ਨੂੰ ਵੀ ਸ਼ਿੱਦਤ ਦੇ ਨਾਲ ਯਾਦ ਕਰਦਾ ਜਾਂ ਦਿਲੋਂ ਚਾਹੁੰਦਾ, ਉਹ ਇੱਕ ਨਾ ਇੱਕ, ਸੱਚੀ ਗੱਲ ਆ ਇਹ, ਇੱਕ ਨਾ ਇੱਕ ਉਹ ਚੀਜ਼ ਜਾਂ ਕੋਈ ਵੀ ਕੁਝ ਵੀ ਆ ਨਾ ਮਿਲ ਜਾਂਦਾ ਅਗਲੇ ਨੂੰ। ਤੇ ਮੈਂ ਬਹੁਤ ਲੋਕਾਂ ਨੂੰ ਕਿਹਾ ਸੀ ਵੀ ਮੈਨੂੰ ਐ ਕਰਕੇ ਨੰਬਰ ਦੇ ਦਿਓ ਜੇ ਕਿਤੋਂ ਵੀ ਮਿਲਦਾ ਹਨਾ, ਪਰ ਮਿਲਿਆ ਨਹੀਂ ਸੀ। ਤੇ ਫਾਈਨਲੀ ਹਨਾ ਚਲੋ ਅੱਜ ਹੁਣ ਮਿਲ ਗਿਆ। ਤੇ ਪਹੁੰਚ ਕੇ ਮਿਲਦੇ ਆ ਦੀਦੀ ਹੁਣੀਆਂ ਦੇ ਪਿੰਡ ਤੇ ਉੱਥੇ ਦਿਖਾਉਂਦੇ ਆ ਫਿਰ ਕੀ ਮਾਹੌਲ ਆ, ਰੌਣਕ ਰੂਣਕ ਕਿਵੇਂ ਲੱਗਦੀ ਆ।